ਹੀ ਨਹੀਂ ਤੇ ਤੇਰੇ ਕੋਲ ਕੱਖ ਵੀ ਨਹੀਂ। ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਕਮਰ ਬੰਦ ਸੰਤੋਖ ਕਾ, ਧਨ ਜੋਬਨ ਤੇਰਾ ਨਾਮ। ਇੱਥੇ ਫਿਰ ਅਰਦਾਸ ਕਰਕੇ ਹੱਥ ਜੋੜ ਲਏ ਨੇ ਕਿ ਪਾਤਸ਼ਾਹ ਜੀ, ਜੇ ਤੇਰਾ ਨਾਮ ਹੈ, ਤੇਰੀ ਬੰਦਗੀ ਹੈ, ਤੇਰਾ ਸਿਮਰਨ ਹੈ, ਤਾਂ ਹੀ ਇਹ ਜਵਾਨੀ ਹੈ, ਤਾਂ ਹੀ ਇਹ ਸਰੀਰ ਹੈ, ਤਾਂ ਹੀ ਇਹ ਤੰਦਰੁਸਤੀ ਹੈ। ਨਾ ਜਪਿਆ ਜਾਂਦਾ ਜਵਾਨੀ ਦੇ ਵਿੱਚ ਪਿਆਰ ਵਾਲੇ, ਬੁਢਾਪੇ ਦੇ ਵਿੱਚ ਤੇ ਅਸੀਂ ਖੜੇ ਹੋਣ ਜੋਗੇ ਵੀ ਨਹੀਂ ਰਹਿੰਦੇ, ਬੈਠਣ ਜੋਗੇ ਵੀ ਨਹੀਂ ਰਹਿੰਦੇ। ਅਵਸਥਾ ਬੁਢਾਪੇ ਦੀ ਜਿਹੜੀ ਹੈ ਐਸੀ ਹੈ, ਨਾ ਤੇ ਆਪਾਂ ਚੰਗੀ ਤਰ੍ਹਾਂ ਬੈਠ ਸਕਦੇ ਹਾਂ, ਨਾ ਚੰਗੀ ਤਰ੍ਹਾਂ ਪੈ ਸਕਦੇ ਹਾਂ, ਨਾ ਚੰਗੀ ਤਰ੍ਹਾਂ ਚੱਲ ਸਕਦੇ ਹਾਂ, ਨਾ ਹੱਥਾਂ ਦੇ ਨਾਲ ਸੇਵਾ ਕਰ ਸਕਦੇ ਹਾਂ, ਕਿਉਂਕਿ ਜ਼ਰਜ਼ਰ ਹੋ ਜਾਂਦਾ ਹੈ ਸਭ ਕੁਝ, ਖਤਮ ਹੋਣ ਦੇ ਦੀ ਨਿਸ਼ਾਨੀ ਹੈ। ਨਾ ਚੰਗੀ ਤਰ੍ਹਾਂ ਹੱਥ ਪੈਰ ਚੱਲਦੇ ਨੇ, ਨਾ ਲੱਤਾਂ ਚੱਲਦੀਆਂ, ਨਾ ਅਸੀਂ ਅੱਖਾਂ ਨਾਲ ਵੇਖ ਸਕਦੇ ਹਾਂ, ਨਾ ਕੰਨਾਂ ਦੇ ਨਾਲ ਸੁਣ ਸਕਦੇ ਹਾਂ। ਇਹ ਬੁਢਾਪੇ ਦੀ ਨਿਸ਼ਾਨੀ ਹੈ। ਪਰ ਜਿਨ੍ਹਾਂ ਨੇ ਜਵਾਨੀ ਗੁਰੂ ਦੇ ਨਾਂ ਕਰ ਦਿੱਤੀ, ਫਿਰ ਉਹ ਚੜ੍ਹਦੀ ਕਲਾ ਦੇ ਵਿੱਚ ਹੋ ਜਾਂਦੇ ਨੇ। ਭਾਈ ਤਾਰੂ ਸਿੰਘ ਜੀ ਵਰਗੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਵਰਗੇ, ਬਾਬਾ ਅਜੀਤ ਸਿੰਘ ਜੀ ਦੀ ਜਵਾਨੀ ਵੇਖੋ ਪਿਆਰੋ। ਇਹ ਅਸਲ ਜਵਾਨੀ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਤੇਰਾ ਨਾਮ ਹੀ ਮੇਰੀ ਜਵਾਨੀ ਹੈ, ਤੇਰੀ ਬੰਦਗੀ ਹੀ ਮੇਰੀ ਜਵਾਨੀ ਹੈ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਦੇ ਤਨ ਪੀੜੀਐ, ਮਨ ਮੈਂ ਚਲੈ ਵਿਕਾਰ। ਇੱਥੇ ਕਹਿੰਦੇ ਨੇ ਭਾਈ ਹੋਰ ਪਹਿਨਣਾ, ਦੁਨਿਆਵੀ ਕੱਪੜਿਆਂ ਨੂੰ ਪਹਿਨ ਲੈਣਾ, ਉਹਨਾਂ ਨੂੰ ਪਹਿਨ ਕੇ ਖੁਸ਼ ਹੋਣਾ, ਇਹ ਤੇ ਖੁਆਰ ਹੋਣ ਵਾਲੀ ਗੱਲ ਹੈ। ਇਹ ਖੁਆਰ ਹੋਣ ਵਾਲੀ ਗੱਲ ਹੈ। ਕਿਉਂ? ਜਿਤ ਪੈਦੇ ਤਨ ਪੀੜੀਐ, ਮਨ ਮੈਂ ਚਲੈ ਵਿਕਾਰ। ਜਿਹਨੂੰ ਪਹਿਨ ਕੇ ਤਨ ਦੇ ਵਿੱਚ ਪੀੜਾ ਹੁੰਦੀ ਹੈ। ਵੇਖਦੇ ਹਾਂ ਨਾ ਆਪਾਂ ਕਈ ਇਹੋ ਜਿਹੇ ਬਿਲਕੁਲ ਟਾਈਟ ਬਸਤਰ ਪਹਿਨ ਲੈਂਦੇ ਨੇ, ਬਾਅਦ ਦੇ ਵਿੱਚ ਉਹਨਾਂ ਨੂੰ ਖਿੱਚਦੇ ਫਿਰਦੇ ਨੇ, ਤੇ ਉਹ ਬਸਤਰ ਜਿਹੜੇ ਨੇ ਵਿਕਾਰਾਂ ਵੱਲ ਸਾਡੀ ਨਿਗਾਹ ਨੂੰ ਲੈ ਕੇ ਜਾਂਦੇ ਨੇ। ਪਾਤਸ਼ਾਹ ਜੀ ਕਹਿੰਦੇ ਨੇ, ਕਿਉਂ ਐਸੇ ਬਸਤਰ ਪਹਿਨੀਏ, ਕਿਉਂ ਇਹੋ ਜਿਹਾ ਪਹਿਨਾਵਾ ਪਹਿਨੀਏ ਜਿਹਦੇ ਨਾਲ ਮਨ ਦੇ ਵਿੱਚ ਵਿਕਾਰ ਚੱਲਣ ਲੱਗ ਜਾਣ, ਮਨ ਦੇ ਵਿੱਚ ਬੁਰੇ ਖਿਆਲ ਆਉਣ ਲੱਗ ਜਾਣ, ਮਨ ਦੇ ਵਿੱਚ ਹੋਰ ਹੀ ਤਰ੍ਹਾਂ ਦੇ ਖਿਆਲ ਪੈਦਾ ਹੋਣ ਲੱਗ ਜਾਣ। ਇਹ ਸਾਰੇ ਤੈਨੂੰ ਫਿਰ ਵਿਨਾਸ਼ ਵੱਲ ਹੀ ਲੈ ਕੇ ਜਾਂਦੇ ਨੇ। ਠਹਿਰਾਓ ਦੇ ਕੇ ਪਾਤਸ਼ਾਹ ਜੀ ਕਹਿੰਦੇ ਨੇ, ਘੋੜੇ ਪਾਖਰ ਸੋਇਨੇ ਸਾਖਤ, ਬੁੱਝਣ ਤੇਰੀ ਵਾਟ। ਹੁਣ ਇੱਥੇ ਸਾਧਨਾਂ ਦੀ ਗੱਲ ਆ ਗਈ ਹੈ। ਪਹਿਲਾਂ ਪਦਾਰਥਾਂ ਦੀ ਗੱਲ ਕੀਤੀ, ਉਸ ਤੋਂ ਬਾਅਦ ਪਹਿਨਣ ਦੀ ਗੱਲ ਕੀਤੀ, ਕੱਪੜਿਆਂ ਦੀ ਗੱਲ ਕੀਤੀ। ਹੁਣ ਤੀਜੀ ਗੱਲ ਕੀ ਹੈ? ਬੰਦਾ ਚਾਹੁੰਦਾ ਮੇਰੇ ਕੋਲ ਹਰ ਇੱਕ ਸਾਧਨ ਹੋਵੇ, ਚੰਗਾ ਸਾਧਨ ਹੋਵੇ। ਪਹਿਲਾਂ ਘੋੜੇ ਹੁੰਦੇ ਸੀ, ਮਹਾਰਾਜ ਨੇ ਘੋੜਿਆਂ ਦੀ ਗੱਲ ਕੀਤੀ ਹੈ। ਹੁਣ ਕਾਰਾਂ ਨੇ, ਗੱਡੀਆਂ ਨੇ, ਬਾਈਕਸ ਨੇ, ਬੜਾ ਕੁਝ ਸਾਡੇ ਕੋਲ ਮੌਜੂਦ ਹੈ। ਸਮੇਂ ਸਮੇਂ ਤੇ ਸਮੇਂ ਦੀ ਗੱਲ ਧੰਨ ਗੁਰੂਆਂ ਨੇ ਕੀਤੀ ਹੈ ਗੁਰਬਾਣੀ ਦੇ ਵਿੱਚ। ਉਸ ਵਕਤ ਘੋੜੇ ਸੀ, ਘੋੜਿਆਂ ਦੀ ਗੱਲ ਹੋ ਰਹੀ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਜੇ ਤੇਰੇ ਕੋਲ ਘੋੜੇ ਨੇ ਤੇ ਤੂੰ ਚਾਹੁੰਦਾ ਸੋਨੇ ਦਾ ਉਹਦੇ ਸਿਰ ਤੇ ਮੁਕਟ ਲੱਗਾ ਹੋਵੇ ਘੋੜੇ ਦੇ। ਆਪਾਂ ਵੇਖਦੇ ਨਾ ਘੋੜੇ ਨੂੰ, ਜਦੋਂ ਵੀ ਕੋਈ ਘੋੜੇ ਵਾਲਾ ਬੜਾ ਸਜਾਉਂਦਾ ਸੀ, ਜਦੋਂ ਉਹਨਾਂ ਦਾ ਸਮਾਂ ਸੀ। ਹੁਣ ਤੇ ਰੁਲਦੇ ਨੇ ਪਿਆਰ ਵਾਲੇ, ਕਦੇ ਇਹਨਾਂ ਦੀ ਕੀਮਤ ਪੈਂਦੀ ਸੀ ਘੋੜਿਆਂ ਦੀ।
ਘੋੜੇ ਦੀ ਕਾਠੀ ਬੜੀ ਸੋਹਣੀ ਹੈ, ਬੜੀ ਕੀਮਤੀ ਹੈ, ਉਹਦੇ ਸਿਰ ਤੇ ਵੀ ਸੋਨੇ ਦਾ ਮੁਕਟ ਲੱਗਾ ਘੋੜੇ ਦੇ। ਇਹੋ ਜਿਹਾ ਘੋੜਾ ਚਾਹੁੰਦਾ ਕਿ ਤੈਨੂੰ ਮਿਲ ਜਾਵੇ। ਪਾਤਸ਼ਾਹ ਜੀ ਕਹਿੰਦੇ ਨੇ, ਜੇ ਤੂੰ ਰੱਬ ਦਾ, ਪਰਮਾਤਮਾ ਦਾ ਨਾਮ ਬੁੱਝ ਲਿਆ, ਉਸ ਪਰਮਾਤਮਾ ਦਾ ਨਾਮ ਬੁੱਝ ਲਿਆ, ਤੇਰੇ ਕੋਲ ਇਸ ਚੀਜ਼ ਦਾ ਵੀ ਘਾਟਾ ਨਹੀਂ, ਉਹ ਵੀ ਤੇਰੇ ਕੋਲ ਹੀ ਹੈ, ਸਮਝ ਲੈ। ਜੇ ਪਰਮਾਤਮਾ ਦੇ ਨਾਮ ਨੂੰ ਬੁੱਝ ਲਿਆ, ਬਹੁਤ ਔਖੀ ਹੈ ਗੁਰਬਾਣੀ ਸਮਝਣੀ ਪਿਆਰ ਵਾਲਿਓ ਤੇ ਸਮਝਾਉਣੀ, ਇੱਕ ਵਾਰ ਚ ਸਾਨੂੰ ਸਮਝ ਹੀ ਨਹੀਂ ਆਣੀ ਗੱਲਾਂ। ਫਿਰ ਪਾਤਸ਼ਾਹ ਜੀ ਕਹਿੰਦੇ, ਤਸ ਤਰਕਸ ਤੀਰ ਕਮਾਨ ਸੰਗ ਤੇਗ ਬੰਦ ਗੁਣ ਧਾਤ। ਹੁਣ ਪੰਜਵੀਂ ਚੀਜ਼ ਕੀ ਆ ਗਈ ਹੈ? ਹੁਣ ਸਾਨੂੰ ਆਪਣੀ ਰੱਖਿਆ ਵਾਸਤੇ ਬੜਾ ਕੁਝ ਚਾਹੀਦਾ। ਬੰਦਾ ਪਹਿਲਾਂ ਬੰਦੇ ਰੱਖਦੇ ਸੀ ਆਪਣੇ ਘਰ, ਤਲਵਾਰਾਂ ਵੀ ਹੁੰਦੀਆਂ ਸੀ, ਤੀਰ ਵੀ ਹੁੰਦੇ ਸੀ, ਬੜਾ ਕੁਝ ਹੁੰਦਾ ਸੀ। ਹੁਣ ਤੇ ਡੰਡਾ ਨਹੀਂ ਸਾਡੇ ਘਰ 'ਚ ਲੱਭਦਾ ਪਿਆਰ ਵਾਲਿਓ। ਆਉਣ ਵਾਲਾ ਸਮਾਂ ਬੜਾ ਭਿਆਨਕ ਹੈ। ਹੋਣਾ ਚਾਹੀਦਾ ਸਾਡੇ ਘਰ ਦੇ ਵਿੱਚ ਹਥਿਆਰ ਜ਼ਰੂਰ ਹੋਣੇ ਚਾਹੀਦੇ। ਇੱਕ ਸਿੱਖ ਦੇ ਘਰ ਦੇ ਵਿੱਚ ਰੱਖਿਆ ਕਰੋ, ਜ਼ਰੂਰ ਚਾਹੀਦੇ ਨੇ। ਪਾਤਸ਼ਾਹ ਜੀ ਕਹਿੰਦੇ ਨੇ, ਤੇਰੇ ਕੋਲ ਤਰਕਸ ਕਹਿੰਦੇ ਨੇ ਜਿਹਦੇ ਵਿੱਚ ਤੀਰਾਂ ਦਾ ਤੱਥਾ ਰੱਖਿਆ ਜਾਵੇ, ਤੀਰ ਇਕੱਠੇ ਰੱਖੇ ਜਾਣ, ਉਹ ਤੱਥਾ ਹੈ। ਕਾਮਣ ਸਾ ਤੇਗ ਬੰਦ ਗੁਣ ਧਾਤ ਤੇਗ ਬੰਦ, ਬਹੁਤ ਸਾਰੀਆਂ ਤੇਗਾਂ ਤੇਰੇ ਕੋਲ ਰੱਖਿਆ ਕਰਨ ਵਾਸਤੇ। ਕਹਿੰਦੇ ਜੇ ਰੱਬ ਦਾ ਨਾਂ ਹੈ, ਪਰਮਾਤਮਾ ਦਾ ਨਾਂ ਹੈ, ਤੇਰੇ ਕੋਲ ਇਹਨਾਂ ਚੀਜ਼ਾਂ ਦਾ ਵੀ ਘਾਟਾ ਨਹੀਂ ਰਹਿਣਾ, ਇਹਨਾਂ ਚੀਜ਼ਾਂ ਦਾ ਵੀ ਘਾਟਾ ਨਹੀਂ ਰਹਿਣਾ। ਫਿਰ ਕਹਿੰਦੇ ਨੇ, ਵਾਜਾ ਨੇਜਾ ਪਤ ਸਿਉ ਪ੍ਰਗਟ ਕਰਮ ਤੇਰਾ ਮੇਰੀ ਜਾਤ। ਪਾਤਸ਼ਾਹ ਜੀ, ਤੇਰਾ ਨਾਂ ਜਪਣਾ ਹੀ ਅਸਲ ਦੇ ਵਿੱਚ ਮੇਰੀ ਜਾਤ ਹੈ, ਬੰਦਗੀ ਕਰਨਾ ਹੀ ਮੇਰੀ ਜਾਤ ਹੈ, ਹੋਰ ਮੈਨੂੰ ਜਾਤ ਚਾਹੀਦੀ ਨਹੀਂ। ਮੈਨੂੰ ਤੇ ਉਹ ਜਾਤ ਚਾਹੀਦੀ ਹੈ ਜਿਹੜੀ ਤੇਰੀ ਬੰਦਗੀ ਕਰਦੀ ਹੋਵੇ, ਤੇਰਾ ਸਿਮਰਨ ਕਰਦੀ ਹੋਵੇ। ਬਾਬਾ ਹੋਰ ਚੜ੍ਹਨਾ ਖੁਸ਼ੀ ਖੁਆਰ, ਜਿਤ ਚੜੀਐ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਪਾਤਸ਼ਾਹ ਜੀ ਕਹਿੰਦੇ ਨੇ, ਹੋਰ ਘੋੜੇ ਤੇ ਚੜ੍ਹਨਾ ਜਾਂ ਐਸੇ ਸਾਧਨਾਂ ਤੇ ਚੜ੍ਹਨਾ ਇਹ ਖੁਆਰ ਹੋਣ ਵਾਲੀ ਗੱਲ ਹੈ, ਕਿਉਂਕਿ ਨਾਮ ਵਾਲੇ ਘੋੜੇ ਤੇ ਤੂੰ ਸਵਾਰ ਹੁੰਦਾ ਹੈ। ਤੇ ਨਾਮ ਵਾਲਾ ਘੋੜਾ ਕਿਹੜਾ ਹੈ? ਹੁਣ ਘੋੜਾ ਲੈ ਲਓ ਤੁਸੀਂ, ਉਹਦੇ ਤੇ ਜਵਾਨ ਬੰਦਾ ਚੜ੍ਹ ਜਾਏਗਾ, ਬਜ਼ੁਰਗ ਨਹੀਂ ਚੜ੍ਹ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਉਹਨੂੰ ਪਤਾ ਸਮਰੱਥਾ ਨਹੀਂ ਹੈਗੀ, ਨਹੀਂ ਚੜ੍ਹ ਸਕਦਾ। ਪਰ ਨਾਮ ਵਾਲਾ ਘੋੜਾ ਕੀ ਹੈ? ਬਚਪਨ ਦੇ ਵਿੱਚ ਵੀ ਜਪ ਲੈਂਦਾ ਹੈ, ਜਵਾਨੀ ਦੇ ਵਿੱਚ ਵੀ ਜਪਿਆ ਜਾ ਸਕਦਾ ਹੈ, ਬੁਢਾਪੇ ਦੇ ਵਿੱਚ ਮੰਜੇ ਤੇ ਬੈਠ ਕੇ ਵੀ ਜਪ ਸਕਦਾ ਹੈ। ਤੇ ਇਸ ਘੋੜੇ ਨੇ ਤੈਨੂੰ ਸੰਸਾਰ ਸਾਗਰ ਤੋਂ ਪਾਰ ਕਰਨਾ, ਬਸ ਤੂੰ ਇਹਦੇ ਤੇ ਸਵਾਰ ਹੋ। ਬਾਦਸ਼ਾਹ ਜੀ ਕਹਿੰਦੇ ਨੇ ਸਵਾਰ ਹੋ, ਨਾਮ ਵਾਲੇ ਘੋੜੇ ਤੇ ਸਵਾਰ ਹੋਏਗਾ ਤੇ ਤੈਨੂੰ ਇਹਨੇ ਪਾਰ ਕਰ ਦੇਣਾ ਹੈ। ਬਾਕੀ ਪਾਤਸ਼ਾਹ ਜੀ ਕਹਿੰਦੇ ਨੇ, ਜਿਤ ਚੜੀਐ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਹੋਰ ਘੋੜਿਆਂ ਤੇ ਚੜ੍ਹਨਾ, ਸਾਧਨਾਂ ਤੇ ਚੜ੍ਹਨਾ, ਮਨ ਦੇ ਵਿੱਚ ਵਿਕਾਰ ਪੈਦਾ ਹੁੰਦੇ ਨੇ, ਖੁਆਰ ਹੋਣ ਵਾਲੀ ਗੱਲ ਹੈ, ਜ਼ਿੰਦਗੀ ਦਾ ਨੁਕਸਾਨ ਕਰਨ ਵਾਲੀ ਗੱਲ ਹੈ। ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਘਰ ਮੰਦਰ ਖੁਸ਼ੀ ਨਾਮ ਕੀ ਨਦਰ ਤੇਰੀ ਪਰਵਾਰ। ਹੁਣ ਅਗਲੀ ਗੱਲ ਕੀ ਆ ਗਈ? ਮੇਰੇ ਕੋਲ ਸੋਹਣਾ ਘਰ ਹੋਵੇ। ਵੇਖੋ ਕਿਵੇਂ ਸਤਿਗੁਰੂ ਜੀ ਸਮਝਾ ਰਹੇ ਨੇ ਇੱਕ ਇੱਕ ਗੱਲ ਲੈ ਕੇ।
ਹਰ ਕੋਈ ਚਾਹੁੰਦਾ ਮੇਰੇ ਕੋਲ ਸੋਹਣਾ ਘਰ ਹੋਵੇ, ਜ਼ਰੂਰ ਹੋਵੇ ਪਿਆਰ ਵਾਲਿਓ, ਸਭ ਦੇ ਕੋਲ ਘਰ ਹੋਣਾ ਚਾਹੀਦਾ ਸੋਹਣਾ ਰਹਿਣ ਵਾਸਤੇ। ਪਰ ਪਾਤਸ਼ਾਹ ਜੀ ਕਹਿੰਦੇ ਨੇ ਜੇ ਘਰ ਹੈ ਤੇ ਘਰ ਦੇ ਵਿੱਚ ਜਿਹੜੇ ਲੋਕ ਰਹਿਣ ਵਾਲੇ ਨੇ ਉਹ ਬੰਦਗੀ ਕਰਨ ਵਾਲੇ ਵੀ ਹੋਣ, ਨਹੀਂ ਤੇ ਉਹ ਘਰ ਭੂਤਾਂ ਦਾ ਘਰ ਬਣ ਜਾਂਦਾ ਹੈ ਪਿਆਰ ਵਾਲਿਓ, ਜਿੱਥੇ ਬੰਦਗੀ ਨਹੀਂ ਹੁੰਦੀ। ਕਹਿੰਦੇ ਆ ਨਾ ਘਰ ਦੇ ਵਿੱਚ ਬੜਾ ਕਲੇਸ਼ ਹੈ, ਲੜਾਈ ਲੱਗੀ ਰਹਿੰਦੀ ਹੈ, ਸਵੇਰੇ ਵੀ ਲੜਾਈ, ਸ਼ਾਮ ਨੂੰ ਵੀ ਲੜਾਈ, ਕਲੇਸ਼ ਬੜਾ ਹੈ। ਕਿਉਂ ਹੈ? ਸੋਚ ਕੇ ਵੇਖਿਓ, ਉਸ ਘਰ ਦੇ ਵਿੱਚ ਨਿਤਨੇਮ ਹੁੰਦਾ ਹੈ ਸਵੇਰ ਸ਼ਾਮ, ਉਸ ਘਰ ਦੇ ਵਿੱਚ ਬੰਦਗੀ ਹੁੰਦੀ ਹੈ ਸ਼ਾਮ ਸਵੇਰ। ਕਿੰਨਾ ਕੁ ਆਪਾਂ ਉਸ ਘਰ ਦੇ ਵਿੱਚ ਬੈਠ ਕੇ ਜੁੜਦੇ ਹਾਂ, ਇਹ ਚੀਜ਼ ਵੇਖਿਓ। ਜਿਸ ਘਰ ਦੇ ਵਿੱਚ ਬੰਦਗੀ ਹੋਵੇ, ਜਿਸ ਘਰ ਦੇ ਵਿੱਚ ਨਿਤਨੇਮ ਹੋਵੇ, ਉਸ ਘਰ ਦੇ ਵਿੱਚ ਕਲੇਸ਼ ਨਹੀਂ ਹੁੰਦਾ। ਕਿਉਂ? ਕਿਉਂਕਿ ਉਹਨਾਂ ਨੂੰ ਸਮਝ ਆਉਣ ਲੱਗ ਜਾਂਦੀ ਹੈ ਕਿ ਗੁਰਬਾਣੀ ਕਹਿ ਕੀ ਰਹੀ ਹੈ, ਅਸੀਂ ਆਪਸ ਦੇ ਵਿੱਚ ਰਹਿਣਾ ਕਿਵੇਂ ਹੈ, ਅਸੀਂ ਆਪਸ ਦੇ ਵਿੱਚ ਕਿਵੇਂ ਬੋਲਣਾ ਇੱਕ ਦੂਜੇ ਦੇ ਨਾਲ। ਗੁਰਬਾਣੀ ਬਹੁਤ ਗਹਿਰਾਈ ਤੱਕ ਸਾਨੂੰ ਸਮਝਾਉਂਦੀ ਹੈ। ਤੂੰ ਚਾਹੁੰਦਾ ਸੋਹਣਾ ਘਰ ਤੇਰੇ ਕੋਲ ਹੋਵੇ ਤੇ ਰੱਬ ਅੱਗੇ ਅਰਦਾਸ ਕਰ, ਉਹਨੇ ਦੇਣਾ ਹੈ। ਜੇ ਤੇਰੇ ਕੋਲ ਨਾਮ ਹੈ, ਬੰਦਗੀ ਹੈ, ਤੇਰੇ ਕੋਲ ਸੋਹਣਾ ਘਰ ਵੀ ਹੋ ਜਾਣਾ ਹੈ। ਭਗਤ ਜੈਦੇਵ ਜੀ ਸੀ ਪਿਆਰ ਵਾਲਿਓ, ਮਾਂ ਪਿਓ ਚੜ੍ਹਾਈ ਕਰਕੇ ਉਹਨਾਂ ਦੇ, ਤੇ ਜਿਹੜਾ ਉੱਥੇ ਦਾ ਇੱਕ ਵਿਆਜ ਤੇ ਪੈਸਾ ਦੇਣ ਵਾਲਾ ਸੀਗਾ, ਉਹਨੇ ਸੋਚਿਆ ਕਿ ਹੁਣ ਇਹ ਬੱਚਾ ਹੈ, ਛੋਟਾ ਜਿਹਾ ਰਹਿ ਗਿਆ, ਮਾਂ ਪਿਓ ਦੇ ਚਲੇ ਗਏ ਨੇ, ਕਿਉਂ ਨਾ ਇਹਦੇ ਘਰ ਤੇ ਕਬਜ਼ਾ ਕਰ ਲਿਆ ਜਾਵੇ। ਕਬਜ਼ਾ ਕਰ ਲਿਆ ਉਹਨੇ ਤੇ ਉਹਨੂੰ ਜੈਦੇਵ ਭਗਤ ਜੈਦੇਵ ਜੀ ਨੂੰ ਕਹਿੰਦਾ, ਤੇਰੇ ਮਾਂ ਪਿਓ ਨੇ ਕਰਜ਼ਾ ਬੜਾ ਲਿਆ ਸੀ ਮੇਰੇ ਕੋਲੋਂ, ਹੁਣ ਤੂੰ ਤੇ ਚੁਕਾ ਨਹੀਂ ਸਕਦਾ, ਇਸ ਕਰਕੇ ਘਰ ਮੇਰਾ ਹੋ ਗਿਆ। ਬਾਹਰ ਕੱਢ ਦਿੱਤਾ ਭਗਤ ਜੈਦੇਵ ਜੀ ਨੂੰ। ਜੈਦੇਵ ਜੀ ਰੱਬ ਦੀ ਪਰਮਾਤਮਾ ਦੀ ਭਗਤੀ ਕਰਨ ਵਾਲੇ ਨੇ, ਉਹਨਾਂ ਨੇ ਹੱਥ ਜੋੜ ਲਏ, ਕੋਈ ਗੱਲ ਨਹੀਂ ਜੀ, ਐ ਖੁਦਾ ਹੈ ਰੱਬ ਪਰਮਾਤਮਾ, ਜੇ ਤੇਰੀ ਇਹੀ ਮਰਜ਼ੀ ਹੈ, ਮਾਂ ਪਿਓ ਵੀ ਤੂੰ ਲੈ ਲਏ ਨੇ, ਜੇ ਘਰ ਲੈਣਾ ਚਾਹੁੰਦਾ ਘਰ ਵੀ ਲੈ ਲੈ, ਤੇਰੀ ਰਜ਼ਾ ਦੇ ਵਿੱਚ ਮੈਂ ਰਾਜ਼ੀ ਹਾਂ। ਦੋ ਕੁ ਦਿਨ ਗੁਜ਼ਰੇ ਨੇ, ਉਸ ਘਰ ਨੂੰ ਅੱਗ ਲੱਗ ਗਈ ਪਿਆਰ ਵਾਲੇ, ਘਰ ਨੂੰ ਅੱਗ ਲੱਗ ਗਈ, ਸਾਰਾ ਸਮਾਨ ਜਿੰਨਾ ਵੀ ਸੀ ਸੜ ਗਿਆ। ਜਿਹੜਾ ਉਹ ਲਾਲਾ ਸੀ ਕਰਜ਼ ਦੇਣ ਵਾਲਾ, ਉਹ ਵੀ ਹੈਰਾਨ ਹੈ। ਤੇ ਉਹ ਹੈਰਾਨ ਹੋਇਆ ਦੇਖ ਕੇ ਕਿ ਜੈਦੇਵ ਜੀ ਜਿਹੜੇ ਨੇ ਪਾਣੀ ਲੈ ਕੇ ਬਾਲਟੀ ਅੱਗ ਬੁਝਾ ਰਹੇ ਨੇ। ਬੜਾ ਹੈਰਾਨ ਹੋਇਆ ਕਿ ਮੈਂ ਇਹਨੂੰ ਲੁੱਟਿਆ, ਇਹਨੂੰ ਚਲਾਕੀ ਦੇ ਨਾਲ ਇਹਦਾ ਘਰ ਆਪਣੇ ਵੱਲ ਕਰ ਲਿਆ, ਇਹ ਮੈਂ ਬਹੁਤ ਗਲਤ ਕੀਤਾ। ਉਹਨੂੰ ਸਮਝ ਆਈ, ਦੁਬਾਰੇ ਫਿਰ ਭਗਤ ਜੈਦੇਵ ਜੀ ਨੂੰ ਕਿਹਾ ਕਿ ਨਹੀਂ, ਇਹ ਘਰ ਤੇਰਾ ਹੀ ਹੈ ਤੇ ਮੈਂ ਤੈਨੂੰ ਹੋਰ ਵੀ ਸੋਹਣਾ ਬਣਾ ਕੇ ਦਵਾਂਗਾ। ਹੋਰ ਵੀ ਉਹਨੇ ਸੋਹਣਾ ਬਣਾ ਕੇ ਦਿੱਤਾ। ਕਹਿਣ ਦਾ ਅਰਥ ਹੈ, ਜਿਹਨੂੰ ਰੱਬ ਤੇ ਵਿਸ਼ਵਾਸ ਹੈ, ਪਰਮਾਤਮਾ ਤੇ ਭਰੋਸਾ ਹੈ, ਰੱਬ ਕਿਸੇ ਚੀਜ਼ ਦਾ ਘਾਟਾ ਨਹੀਂ ਛੱਡਦਾ, ਉਹਨੂੰ ਦੇ ਹੀ ਦਿੰਦਾ ਹੈ। ਹੁਕਮ ਸੋਈ ਤੁਧ ਭਾਵਸੀ, ਹੋ ਰਾਖਣ ਬਹੁਤ ਅਪਾਰ। ਜਿਹੜੇ ਰੱਬ ਦੇ ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲਦੇ ਨੇ, ਉਹ ਰੱਬ ਨੂੰ ਪਰਮਾਤਮਾ ਨੂੰ ਬੇਅੰਤ ਆਖਦੇ ਨੇ, ਐ ਪਾਤਸ਼ਾਹ ਜੀ ਤੇਰਾ ਪਾਰ ਨਹੀਂ ਪਾਇਆ ਜਾ ਸਕਦਾ। ਨਾਨਕ ਸੱਚਾ ਪਾਤਸ਼ਾਹ ਪੁੱਛ ਨਾ ਕਰੇ ਵਿਚਾਰ। ਉਹ ਸੱਚਾ ਪਾਤਸ਼ਾਹ ਜਿਹੜਾ ਹੈ ਉਹ ਰੱਬ ਪਰਮਾਤਮਾ ਹੈ, ਉਹਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਉਹ ਆਪਣੀ ਮਰਜ਼ੀ ਆਪ ਕਰਦਾ ਹੈ, ਆਪਣਾ ਹੁਕਮ ਆਪ ਵਰਤਾਉਂਦਾ ਹੈ, ਹਰ ਪਾਸੇ ਉਹਦਾ ਹੁਕਮ ਵਰਤਦਾ ਹੈ, ਉਹਨੇ ਆਪਣੀ ਮਰਜ਼ੀ ਦਾ ਕਰਦਾ ਹੈ, ਉਹਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ। ਪਿਆਰ ਵਾਲਿਓ, ਬਾਬਾ ਹੋਰ ਸੋਣਾ ਖੁਸੀ ਖੁਆਰ, ਜਿਤ ਸੁਤੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਹੁਣ ਆਖਰ ਦੇ ਵਿੱਚ ਪਾਤਸ਼ਾਹ ਜੀ ਕੀ ਕਹਿੰਦੇ ਨੇ? ਪਦਾਰਥ ਆ ਗਏ ਨੇ ਸਾਰੇ, ਕੱਪੜਾ ਵੀ ਆ ਗਿਆ, ਭੋਜਨ ਦਾ ਵੀ ਆ ਗਿਆ, ਸਾਧਨ ਵੀ ਆ ਗਏ, ਮਕਾਨ ਵੀ ਆ ਗਏ। ਹੁਣ ਆਖਰ ਚ ਕਹਿ ਦਿੰਦੇ ਨੇ ਇਹਨੂੰ ਸੋਣਾ ਬੜਾ ਪਿਆਰਾ ਲੱਗਦਾ ਹੈ, ਬੰਦੇ ਨੂੰ ਸੋਣਾ ਬੜਾ ਪਿਆਰਾ ਲੱਗਦਾ ਹੈ। ਪਿਆਰ ਵਾਲੇ, ਤਕਰੀਬਨ ਸੱਤਰ ਪਰਸੈਂਟ ਜ਼ਿੰਦਗੀ ਸਾਡੀ ਐਵੇਂ ਚਲੀ ਜਾਂਦੀ ਹੈ ਸੋ ਕੇ, ਤੀਹ ਪਰਸੈਂਟ ਆਪਾਂ ਜਾਗਦੇ ਆ, ਉਹਦੇ ਵਿੱਚ ਵੀ ਆਪਾਂ ਚੰਗੀ ਤਰ੍ਹਾਂ ਨਹੀਂ ਜਾਗਦੇ। ਜਾਗਦੇ ਕਿਹੜੇ ਨੇ? ਜਿਨ੍ਹਾਂ ਨੇ ਗੁਰੂ ਦੀ ਗੱਲ ਨੂੰ ਮੰਨਿਆ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਜਿਨ੍ਹਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਵਡਿਆਈ, ਵੱਡੇ ਦੀ ਵਡਿਆਈ ਦੀ ਵਿਚਾਰ ਕਰਨੀ ਸ਼ੁਰੂ ਕਰ ਦਿੱਤੀ, ਉਹ ਜਾਗਦੇ। ਬਾਕੀ ਜਾਗਦੇ ਹੋਏ ਵੀ ਆਪਾਂ ਸੋ ਰਹੇ ਹਾਂ ਪਿਆਰ ਵਾਲੇ, ਕਿਉਂਕਿ ਸਾਨੂੰ ਸੱਚ ਪਤਾ ਹੀ ਨਹੀਂ ਆਖਰ ਅਸੀਂ ਕਰਨ ਕੀ ਆਏ ਹਾਂ ਦੁਨੀਆ ਦੇ ਵਿੱਚ। ਵਿਚਰ ਜ਼ਰੂਰ ਰਹੇ ਹਾਂ, ਪਰ ਸਾਨੂੰ ਮਕਸਦ ਨਹੀਂ ਪਤਾ ਲੱਗਿਆ ਕੀ ਹੈ। ਪਾਤਸ਼ਾਹ ਜੀ ਕਹਿੰਦੇ ਨੇ ਤੂੰ ਸੋ ਰਿਹਾ ਹੈ ਤੇ ਤੇਰਾ ਸੋਣਾ ਵੀ ਖੁਆਰ, ਤੂੰ ਆਪਣੀ ਜ਼ਿੰਦਗੀ ਨੂੰ ਖੁਆਰ ਕਰ ਰਿਹਾ ਹੈ, ਕੀਮਤੀਆਂ ਸਵਾਸਾਂ ਨੂੰ ਖੁਆਰ ਕਰ ਰਿਹਾ ਹੈ। ਫਿਰ ਉਹ ਸੋਣਾ ਵੀ ਕਾਹਦਾ? ਪਾਤਸ਼ਾਹ ਜੀ ਕਹਿੰਦੇ ਨੇ ਜਿਤ ਸੁਤੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਜਿਹਨੂੰ ਜਿਸ ਸੋਣ ਦੇ ਨਾਲ ਮਨ ਦੇ ਵਿੱਚ ਵਿਕਾਰ ਚੱਲਦੇ ਨੇ, ਮਾੜੇ ਫੁਰਨੇ ਫੁੱਟਦੇ ਨੇ, ਇਸ ਸੋਣ ਦਾ ਵੀ ਫਾਇਦਾ ਕੀ ਹੈ? ਮਨ ਦੇ ਵਿੱਚ ਵਿਕਾਰ ਚੱਲਦੇ ਨੇ। ਇਸ ਕਰਕੇ ਕੋਸ਼ਿਸ਼ ਕਰ, ਜਾਗ ਓਏ ਮਨਾ, ਉਸ ਰੱਬ ਦੀ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ। ਐ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ। ਉਸ ਰੱਬ ਦੇ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਿਆ ਰਹਿ। ਜਾਗ ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ। ਗੁਰਬਾਣੀ ਤੈਨੂੰ ਆਵਾਜ਼ਾਂ ਮਾਰ ਮਾਰ ਕੇ ਜਗਾ ਰਹੀ ਹੈ, ਹੁਣ ਜਾਗਣਾ ਅਸੀਂ ਹੈ। ਬਹੁਤ ਸੋਹਣਾ ਸਤਿਗੁਰਾਂ ਨੇ ਸਮਝਾਇਆ ਹੈ। ਇੱਕ ਗ੍ਰਹਿਸਤੀ ਦੇ ਨਾਲ ਸਤਿਗੁਰਾਂ ਨੇ ਸਾਨੂੰ ਬਹੁਤ ਕੁਝ ਸਮਝਾ ਦਿੱਤਾ ਹੈ। ਸੋ ਜੁੜੀਏ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜੀਏ, ਅਰਦਾਸ ਕਰੀਏ, ਪਾਤਸ਼ਾਹ ਜੀ ਨਾਮ ਦੀ ਦਾਤ ਸਾਨੂੰ ਦੇ, ਬੰਦਗੀ ਦੇ, ਅਸੀਂ ਵੀ ਜਾਗ ਜਾਈਏ। ਜਿਹੜੇ ਸੁੱਤੇ ਪਏ ਆ ਹੁਣ ਤੱਕ, ਸਾਨੂੰ ਵੀ ਜਾਗ ਆ ਜਾਵੇ, ਅਸੀਂ ਵੀ ਤੇਰੇ ਚਰਨਾਂ ਦੇ ਨਾਲ ਲੱਗ ਜਾਈਏ। ਗੁਰੂ ਨੇ ਆਖਰ ਦੇ ਵਿੱਚ ਕਿਹਾ ਪਿਆਰ ਵਾਲਿਓ, ਜਿਨ੍ਹਾਂ ਕੋਲ ਰੱਬ ਹੈ ਉਹਨਾਂ ਕੋਲ ਕਿਸੇ ਪਦਾਰਥ ਦਾ ਘਾਟਾ ਨਹੀਂ ਰਹਿ ਜਾਂਦਾ, ਉਹਨਾਂ ਨੂੰ ਸਭ ਕੁਝ ਮਿਲ ਜਾਂਦਾ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।